ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਜੇ ਤੁਹਾਡਾ ਬੱਚੇ ਦਾ ਬੁਖਾਰ ਨਹੀਂ ਉਤਰ ਰਿਹਾ ਤੇ ਤੁਸੀਂ ਬੱਚੇ ਨੂੰ ਨਵਾ ਦਿਓ, ਕੋਲਡ ਸਪੌਂਜਿੰਗ ਕਰ ਦਿਓ, ਕਿ ਜਦੋਂ ਤੁਸੀਂ ਵੀ ਤੁਸੀਂ ਬੁਖਾਰ ਦੀ ਦਵਾਈ ਦੇਣੀ ਹੈ, ਬੱਚੇ ਨੂੰ ਕੁਛ ਨਾ ਕੁਛ ਖਿਲਾ ਕੇ ਦੇਣੀ ਹੈ। ਖਾਲੀ ਪੇਟ ਦਵਾਈ ਦੇਣ ਨਾਲ ਇਹ ਐਸਿਡ ਪ੍ਰੋਡਕਸ਼ਨ ਹੋਰ ਜ਼ਿਆਦਾ ਹੋ ਜਾਏਗੀ ਐਂਡ ਬੱਚਿਆਂ ਨੂੰ ਜੇ ਨੌਸ਼ੀਆ ਹੋਇਆ ਤਾਂ ਕੋਈ ਵੀ ਹੋਰ ਦਵਾਈ ਨਹੀਂ ਦਿੱਤੀ ਜਾਏਗੀ। Then you need to rush to your ਆਪਣੇ ਆਪ ਆਪਣੇ ਬੱਚਿਆਂ ਨੂੰ ਟਰੀਟ ਨਾ ਕਰੋ। ਜੇ ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡਾ ਬੱਚਾ ਇਦਾਂ ਦੇ ਕੋਈ ਵੀ ਲੱਛਣ ਹੈਗੇ ਨੇ, go and see your doctor and take appropriate medicines.
ਇੱਕ ਜਿਵੇਂ ਬੱਚਿਆਂ ਨੂੰ ਜਿਵੇਂ ਚੇਚਕ ਅ, ਚੇਚਕ ਜਿਵੇਂ ਕਹਿੰਦੇ ਜਾਂ ਮਾਤਾ ਜਿਵੇਂ ਕਹਿੰਦੇ ਉਹ ਨਿਕਲ ਜਾਂਦੀ, ਤਾਂ ਉਸ ਤੋਂ ਬਾਅਦ ਉਹਦੇ ਪਰਹੇਜ਼ ਹੁੰਦੇ ਨੇ ਜਾਂ ਉਹਨਾਂ ਨੂੰ ਕੀ ਲੱਛਣ ਹੁੰਦੇ ਨੇ, ਤਾਂ ਲੋਕ ਬਾਬਿਆਂ ਤੱਕ ਜਾਂਦੇ ਨੇ ਉਹ ਚੀਜ਼ਾਂ ਦਾ, ਉਹ ਚੀਜ਼ ਕਿੰਨੀ ਕੁ ਸਹੀ ਹੈਗੀ ਹੈ?
ਬਾਬਿਆਂ ਕੋਲ ਜਾਣ ਦਾ ਤਾਂ ਕੋਈ ਫਾਇਦਾ ਨਹੀਂ, because ਉਹਨਾਂ ਨੇ ਜੋ ਵੀ ਕਰਨਾ ਹੈ, I don't know ਉਹ ਉਹਨਾਂ ਦਾ ਕੀ ਟਰੀਟਮੈਂਟ ਹੈ, ਬਟ then ultimately virus ਨੇ ਆਪਣੇ ਆਪ ਸ਼ੈਡ ਆਫ ਹੋਣਾ ਹੈ। ਆਪਣੇ ਪ੍ਰੋਪਰ ਡਾਕਟਰ ਕੋਲ ਜਾਓ, ਤੁਹਾਨੂੰ ਸਹੀ ਗਾਈਡ ਕਰਨਗੇ ਵੀ ਦਵਾਈਆਂ ਬਹੁਤ ਜ਼ਿਆਦਾ ਨਹੀਂ ਜ਼ਰੂਰਤ ਹੁੰਦੀ ਵਾਇਰਸ 'ਚ।
ਅ, ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਅੱਜ ਕੱਲ੍ਹ ਜਿਹੜਾ ਇੱਕ ਵਾਇਰਸ ਚੱਲ ਰਿਹਾ, ਜਿਹੜੇ ਬੱਚੇ ਬਿਮਾਰ ਹੋ ਰਹੇ ਨੇ, ਹਾਈ ਫੀਵਰ ਹੋ ਰਿਹਾ, ਖਾਂਸੀ ਜ਼ੁਕਾਮ ਅਤੇ ਲਗਾਤਾਰ ਜਿਹੜੀ ਉਹਨਾਂ ਦੀ ਬਿਮਾਰੀ ਹੈਗੀ ਹੈ, ਜਿਸ ਤੋਂ ਕਾਫੀ ਜਿਹੜੇ ਲੋਕ ਪੀੜਿਤ ਹੈਗੇ ਨੇ, ਜਿਨ੍ਹਾਂ ਦੇ ਬੱਚੇ ਬਿਮਾਰ ਹੁੰਦੇ ਨੇ, ਉਹੀ ਜਾਣਦੇ ਨੇ ਦੁੱਖ ਨੂੰ। ਸਾਡੇ ਨਾਲ ਮੈਡਮ ਪ੍ਰਭਜੀਤ ਕੌਰ ਹੈਗੇ ਨੇ ਚੰਡੀਗੜ੍ਹ ਤੋਂ, ਉਹਨਾਂ ਨਾਲ ਜਾਣਦੇ ਹਾਂ। ਮੈਂ ਬਹੁਤ ਜ਼ਿਆਦਾ ਮੁਸ਼ਕਲ ਦੇ ਵਿੱਚ ਇਸ ਸਮੇਂ ਜਿਨ੍ਹਾਂ ਦੇ ਬੱਚੇ ਬਿਮਾਰ ਹੁੰਦੇ, ਮਾਪੇ ਬਹੁਤ ਦੁਖੀ ਹੋ ਜਾਂਦੇ ਨੇ।
ਆਬਵੀਅਸਲੀ ਮਦਰਸ ਨੂੰ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਹੈ, ਪੈਰੈਂਟਸ ਆਬਵੀਅਸਲੀ ਪਰੇਸ਼ਾਨ ਹੋ ਜਾਂਦੇ ਨੇ ਜਦੋਂ ਬੱਚਾ ਬਿਮਾਰ ਹੈ। ਬਟ then ਅੱਜ ਕੱਲ੍ਹ ਜਿਹੜਾ ਅਸੀਂ ਵਾਇਰਸ ਇਨਫੈਕਸ਼ਨ ਦੇਖ ਰਹੇ ਹਾਂ, ਇਹਦੇ ਵਿੱਚ ਬਹੁਤ ਹਾਈ ਗ੍ਰੇਡ ਫੀਵਰ ਆ ਰਿਹਾ ਹੈ ਔਰ ਪਿਛਲੇ ਦੋ ਤੋਂ ਤਿੰਨ ਹਫ਼ਤਿਆਂ ਤੋਂ ਇਹ ਵਾਲਾ ਵਾਇਰਲ ਬਹੁਤ ਜ਼ਿਆਦਾ ਬੱਚਿਆਂ ਨੂੰ ਤੰਗ ਕਰ ਰਿਹਾ ਹੈ। ਹਾਈ ਗ੍ਰੇਡ ਫੀਵਰ ਦੇ ਨਾਲ ਨਾਲ ਇਹਦੇ ਵਿੱਚ ਥੋੜ੍ਹਾ ਜਿਹਾ ਖਾਂਸੀ ਜ਼ੁਕਾਮ ਐਂਡ ਇੱਕ ਬੜੀ ਪਰਸਿਸਟੈਂਟ ਜਿਹੀ ਕਫ ਜਿਹੜੀ ਕਾਫੀ ਦਿਨ ਤੱਕ ਚੱਲਦੀ ਰਹਿੰਦੀ ਹੈ। ਤੇ ਇੱਕ ਹੋਰ, because ਇਸ ਵਾਇਰਲ ਇਨਫੈਕਸ਼ਨ ਦੇ ਕਾਰਨ ਬਹੁਤ ਸਾਰਾ ਐਸਿਡ ਪ੍ਰੋਡਿਊਸ ਹੁੰਦਾ ਹੈ, ਸੋ ਬੱਚੇ ਕੋਈ ਵੀ ਖਾਣਾ ਖਾਣਾ ਬੰਦ ਕਰ ਦਿੰਦੇ ਨੇ ਔਰ ਉੱਪਰੋਂ ਇੰਨੀਆਂ ਸਾਰੀਆਂ ਮੈਡੀਸਿਨਸ ਨੇ ਜਿਹਦੇ ਨਾਲ ਹੋਰ ਐਸਿਡਿਟੀ ਹੋ ਜਾਂਦੀ ਹੈ, ਸੋ ਉਹਦੇ ਨਾਲ ਤੁਹਾਨੂੰ ਦਵਾਈ ਦੇਣਾ ਹੋਰ ਮੁਸ਼ਕਿਲ ਹੋ ਜਾਂਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਪਰੇਸ਼ਾਨ ਕਰ ਦਿੰਦੀਆਂ, not only ਬੱਚੇ ਨੂੰ ਬਟ ਪੈਰੈਂਟਸ ਨੂੰ ਵੀ। ਸੋ
ਮਤਲਬ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਜਿਹੜਾ ਇੱਕ ਸਿੰਪਟਮ ਕੀ ਹੈਗੇ ਨੇ, ਜਿਵੇਂ ਰਾਤ ਕਹਿੰਦੇ ਨੇ ਸ਼ਾਮ ਤੱਕ ਬੱਚਾ ਸੌਂਦਾ ਰਾਤ ਨੂੰ ਤਾਂ ਸਵੇਰੇ ਹਾਈ ਫੀਵਰ ਹੁੰਦਾ ਹੈ, ਇਸ ਦੇ ਮਤਲਬ ਇਹ ਸਾਰਾ ਵਾਇਰਸ ਦੇ ਕਾਰਨ ਹੈਗੇ, ਤੇ ਇਹ ਮਤਲਬ ਪਰਹੇਜ਼ ਕੀ ਹੋਣੇ ਚਾਹੀਦੇ ਇਸ ਵਿੱਚ?
नहीं, ऐसा कुछ नहीं है कि रात को सोएगा तो सुबह फीवर आएगा तो that is only virus. But then ਜੋ ਅਸੀਂ ਜ਼ਿਆਦਾਤਰ ਇਸ ਮੌਸਮ ਚੇਂਜਸ ਦੇਖ ਰਹੇ ਹਾਂ, there are many kind of viruses which are there, ਔਰ ਇਸ ਵਾਰ ਜਿਹੜਾ ਇਹ ਟ੍ਰੈਂਡ ਚੱਲ ਰਿਹਾ ਹੈ ਹਾਈ ਗ੍ਰੇਡ ਫੀਵਰ ਦਾ, ਉਹ ਥੋੜ੍ਹਾ ਜ਼ਿਆਦਾ ਹੈ। ਅਗਰ ਆਪਾਂ ਨੋਮਨਕਲੇਚਰ ਤੇ ਜਾਈਏ ਤਾਂ ਬਹੁਤ ਸਾਰੇ ਨਾਮ ਦਿੱਤੇ ਜਾ ਸਕਦੇ ਨੇ। ਅੱਜਕੱਲ੍ਹ ਵਾਇਰਸਸ ਨੂੰ ਬਹੁਤ ਸਾਰਾ ਤੁਸੀਂ ਨੇਮ ਨਾਮ ਸੁਣਿਆ ਹੋਣਾ, ਅੱਜ ਇਹ ਵਾਲਾ ਵਾਇਰਸ ਤੋਂ ਡਰਾਇਆ ਜਾ ਰਿਹਾ ਹੈ, ਕਦੀ ਕੋਈ ਨਾਮ ਆ ਜਾਂਦਾ ਹੈ, but I will not go into those details because that is not important at all.
ਜੋ ਚੀਜ਼ ਇੱਥੇ ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ, ਉਹ ਹੈ ਬੱਚੇ ਦੀ ਕੇਅਰ। ਸੋ ਆਪਾਂ ਇੱਕ ਇੱਕ ਕਰਕੇ ਸਮਝਦੇ ਹਾਂ ਵੀ ਕੀ ਕੀ ਇਹਦੇ ਸਿੰਪਟਮਸ ਨੇ ਤੇ ਉਹਨਾਂ ਦਾ ਟ੍ਰੀਟਮੈਂਟ ਕਿੱਦਾਂ ਕਰਨਾ ਹੈ। So I'll start with one.
ਜੀ।
ਇਹਦੇ 'ਚ ਬਹੁਤ ਹੀ ਹਾਈ ਗ੍ਰੇਡ ਫੀਵਰ ਹੁੰਦਾ ਹੈ, ਬੁਖਾਰ ਬਹੁਤ ਜ਼ਿਆਦਾ ਤੇਜ਼ ਹੈ। ਸੋ ਆਪਣੇ ਡਾਕਟਰ ਤੋਂ ਇੱਕ ਤਾਂ appropriate dose of paracetamol, Crocin ਜਾਂ ਪੈਰਾਸੀਟਾਮੋਲ, ਜਿਹੜੇ ਵੀ ਤੁਹਾਡੇ ਡਾਕਟਰ ਪ੍ਰਿਸਕ੍ਰਾਈਬ ਕਰਦੇ ਆ, ਜਿੰਨੀ ਡੋਜ਼ ਉਹ ਦਿਓ ਬੱਚੇ ਨੂੰ, ਐਂਡ ਇਹਨੂੰ ਰੈਗੂਲਰਲੀ ਰਾਊਂਡ ਦ ਕਲੌਕ, ਜਿਹਨੂੰ ਆਪਾਂ ਕਹਿੰਦੇ ਹਾਂ, ਦੇਣਾ ਪੈਣਾ ਹੈ। ਬੁਖਾਰ ਨਹੀਂ ਉਤਰਦਾ ਪੈਰਾਸੀਟਾਮੋਲ ਨਾਲ, then ਬਾਕੀ ਕੁਝ ਹੋਰ ਮੈਡੀਸਿਨਸ ਨੇ ਜਿਹੜੀਆਂ ਆਪਾਂ ਐਡ ਕਰ ਸਕਦੇ ਹਾਂ। You should take your prescription from your pediatrician. ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਜੇ ਤੁਹਾਡਾ ਬੱਚੇ ਦਾ ਬੁਖਾਰ ਨਹੀਂ ਉਤਰ ਰਿਹਾ ਤੇ ਤੁਸੀਂ ਬੱਚੇ ਨੂੰ ਨਵਾ ਦਿਓ, ਕੋਲਡ ਸਪੌਂਜਿੰਗ ਕਰ ਦਿਓ। मैं ये नहीं कह रही कि बहुत ठंडा है बाहर तो ਤੁਸੀਂ ਕਹੋ ਕਿ ਸਾਨੂੰ ਕੋਲਡ ਸਪੌਂਜਿੰਗ समझाई जा रही है। हम आपको सिंपली ये समझा रहे हैं कि सरफेस को गीला कर दो। माने अगर आप गुनगुने पानी से भी बच्चे को नहला देते हैं तो that is also helpful to take out take off the fever. So ये तो तीन चीज़ें हैं आपको जो बुखार के लिए ध्यान रखनी है: पैरासीटामोल, कोई भी और एडिशनल दवाइयाँ जो आपके डॉक्टर प्रिस्क्राइब कर रहे हैं, और बच्चे को डेफिनेटली रोज़ नहला दीजिए। डेफिनेटली वो सारी प्रिकॉशन साथ लेके कि अगर छोटा बच्चा है तो आसपास रूम में गर्माइश होनी चाहिए, रूम का टेम्परेचर अच्छे से मैनेज करके फिर नहलाना है आपको। दूसरी चीज़ जो इसका दूसरा जो बहुत इंपॉर्टेंट लक्षण है, वो है एसिडिटी। इसमें बहुत एसिड प्रोडक्शन होता है, एक तो डिजीज़ पर से, माने जो वायरल इन्फेक्शन है उसी की वजह से, और दूसरा बहुत सारी दवाइयाँ देने की वजह से। सो इसलिए it is a instruction to all mothers ਕਿ ਜਦੋਂ ਤੁਸੀਂ ਵੀ ਤੁਸੀਂ ਬੁਖਾਰ ਦੀ ਦਵਾਈ ਦੇਣੀ ਹੈ, ਬੱਚੇ ਨੂੰ ਕੁਛ ਨਾ ਕੁਛ ਖਿਲਾ ਕੇ ਦੇਣੀ ਹੈ। ਖਾਲੀ ਪੇਟ ਦਵਾਈ ਦੇਣ ਨਾਲ ਇਹ ਐਸਿਡ ਪ੍ਰੋਡਕਸ਼ਨ ਹੋਰ ਜ਼ਿਆਦਾ ਹੋ ਜਾਏਗੀ ਐਂਡ ਬੱਚਿਆਂ ਨੂੰ ਜੇ ਨੌਸ਼ੀਆ ਹੋਇਆ ਤਾਂ ਕੋਈ ਵੀ ਹੋਰ ਦਵਾਈ ਨਹੀਂ ਦਿੱਤੀ ਜਾਏਗੀ। Then you need to rush to your doctor. ਤੀਸਰਾ ਲੱਛਣ ਜੋ ਇਹਦੇ 'ਚ ਦੇਖਣ ਆ ਰਿਹਾ ਉਹ ਹੈ ਗਲਾ ਦੇ ਅੰਦਰ ਸਵੈਲਿੰਗ ਹੋ ਰਹੀ ਹੈ, ਬੱਚਾ ਇੰਜੈਸਟ ਨਹੀਂ ਕਰ ਪਾ ਰਿਹਾ, ਮਾਨੇ ਖਾ ਹੀ ਨਹੀਂ ਪਾ ਰਿਹਾ ਕੁਝ, ਔਰ ਦੂਸਰਾ ਪੇਨ ਨਾਲ ਵੀ ਬਹੁਤ ਰੋਂਦਾ ਹੈ। ਈਵਨ ਆਵਾਜ਼, ਕਈ ਲੋਕ ਕਹਿੰਦੇ ਆ ਕਿ ਆਵਾਜ਼ ਨਹੀਂ ਨਿਕਲ ਰਹੀ, ਇੰਨਾ ਜ਼ਿਆਦਾ ਹੈ, and cough is another symptom. So ਇਹਨਾਂ ਸਾਰੀਆਂ ਚੀਜ਼ਾਂ ਲਈ ਵੀ ਜਿਹੜਾ ਤੁਹਾਡੇ ਡਾਕਟਰ ਨੇ ਤੁਹਾਡੀਆਂ ਮੈਡੀਸਿਨਸ ਪ੍ਰਿਸਕ੍ਰਾਈਬ ਕੀਤੀਆਂ ਨੇ ਪੈਰਾਸੀਟਾਮੋਲ ਦੇ ਨਾਲ, so it's very important to take those medicines. And this is one information for all parents: make sure ਕਿ ਸਾਨੂੰ ਐਂਟੀਬਾਇਓਟਿਕ ਦੀ ਲੋੜ ਨਹੀਂ ਹੈਗੀ। ਸੋ ਆਪਣੇ ਆਪ ਆਪਣੇ ਬੱਚਿਆਂ ਨੂੰ ਟਰੀਟ ਨਾ ਕਰੋ। ਜੇ ਤੁਹਾਨੂੰ ਲੱਗ ਰਿਹਾ ਹੈ ਕਿ ਤੁਹਾਡਾ ਬੱਚਾ ਇਦਾਂ ਦੇ ਕੋਈ ਵੀ ਲੱਛਣ ਹੈਗੇ ਨੇ, go and see your doctor and take appropriate medicines.
ਅ, ਕਈ ਵਾਰ ਜਿਵੇਂ ਅੱਜ ਕੱਲ੍ਹ ਸਰਦੀ ਨੂੰ ਦੇਖਦੇ ਹੋਏ ਅ, ਸ਼ਾਇਦ ਸ਼ਹਿਦ, ਮਾਖੀ ਜਿਵੇਂ ਆਪਾਂ ਹਨੀ ਕਹਿ ਦਿੰਦੇ ਹਾਂ, ਅਤੇ ਈਵਨ ਕਿ ਜਿਹੜੀ ਬਰਾਂਡੀ ਤੱਕ ਜਿਹੜੀਆਂ ਹੈਗੀਆਂ ਨੇ ਉਹ ਬੱਚਿਆਂ ਨੂੰ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ।
देखो, जहाँ है हनी की बात तो it is really a very good thing, but appropriate age, ਇੱਕ ਸਾਲ ਤੋਂ ਨੀਚੇ ਅਸੀਂ ਕਹਿੰਦੇ ਹਾਂ ਕਿ ਆਪਾਂ ਨੂੰ ਹਨੀ ਨਹੀਂ ਦੇਣੀ ਚਾਹੀਦੀ। Honey is a kind of a soothing agent, ਜਿਵੇਂ ਕਹਿ ਰਹੇ ਹੋ ਸੂਦ ਕਰ ਦਿੰਦੀ ਹੈ ਗਲੇ ਨੂੰ, ਸੋ ਆਹ ਉਹ ਦੇ ਸਕਦੇ ਹਾਂ, it is never ever ਕੀ।
और जहाँ आपने बात करी ब्रांडी की, तो this was, अगर हम कहें कि हमारे पुराने बुज़ुर्ग, जब हमारे पास इतनी सारी मेडिकेशंस का फॉर्मुलेशंस नहीं होती थी, तो it was also used as an alternative medicine. I am not saying in on this platform कि ब्रांडी देना ठीक है, but I am saying it is not that wrong also, but then to be given in appropriate quantity. What quantity, इसकी कोई क्वांटिफिकेशन है नहीं, तो कुछ सही या गलत नहीं जिस बारे में पता, तो बेटर है वो अवॉइड करें।
ਇੱਕ ਜਿਵੇਂ ਬੱਚਿਆਂ ਨੂੰ ਚੇਚਕ ਚੇਚਕ ਜਿਵੇਂ ਕਹਿੰਦੇ ਜਾਂ ਮਾਤਾ ਜਿਵੇਂ ਕਹਿੰਦੇ ਉਹ ਨਿਕਲ ਜਾਂਦੀ, ਤਾਂ ਉਸ ਤੋਂ ਬਾਅਦ ਉਹਦੇ ਪਰਹੇਜ਼ ਹੁੰਦੇ ਨੇ ਜਾਂ ਉਹਨਾਂ ਨੂੰ ਕੀ ਲੱਛਣ ਹੁੰਦੇ ਨੇ, ਤਾਂ ਲੋਕ ਬਾਬਿਆਂ ਤੱਕ ਜਾਂਦੇ ਨੇ ਉਹ ਚੀਜ਼ਾਂ ਦਾ, ਉਹ ਚੀਜ਼ ਕਿੰਨੀ ਕੁ ਸਹੀ ਹੈਗੀ ਹੈ?
देखिए, अगर हम कहें कि
ਤੁਸੀਂ ਪੰਜਾਬੀ 'ਚ ਪਲੀਜ਼ ਥੋੜ੍ਹਾ ਜਿਹਾ।
ਜਿਹੜੇ ਰੈਸ਼ ਹੋ ਜਾਂਦੀ ਹੈ, ਜਿਵੇਂ ਆਪਾਂ ਕਹਿੰਦੇ ਦਾਣੇ ਹੋ ਜਾਂਦੇ ਨੇ, ਜਿਹਨੂੰ ਆਪਾਂ ਮਾਤਾ ਵੀ ਕਹਿੰਦੇ ਆ, ਉਹ ਵੀ ਇੱਕ ਤਰ੍ਹਾਂ ਦਾ ਵਾਇਰਲ ਇਨਫੈਕਸ਼ਨ ਹੀ ਹੈ। ਉਹਦੇ 'ਚ ਵੀ ਕੀ ਹੋਣਾ ਹੈ ਜੀ, ਪਹਿਲਾਂ ਬੁਖਾਰ ਆਉਣਾ ਹੈ ਬਹੁਤ ਤੇਜ਼ ਔਰ ਫਿਰ ਸਕਿਨ 'ਤੇ ਦਾਣੇ ਆ ਜਾਣੇ ਨੇ, ਹੈ ਨਾ। ਇਹਨਾਂ ਨੂੰ ਕਹੋ ਕਿ ਕੋਈ, they are again viral infections. Virus infection ਦੀ ਕੋਈ ਪਾਰਟਿਕੂਲਰ ਮੈਡੀਕੇਸ਼ਨਸ ਨਹੀਂ ਹੈਗੀਆਂ ਨੇ। ਸੋ ਵਾਇਰਲ ਨੇ ਆਪਣੇ ਆਪ ਹੀ ਆਪਣੀ ਬਾਡੀ ਚੋਂ ਸ਼ੈਡ ਹੋ ਜਾਣਾ ਹੈ। ਬਟ ਜਿਹੜਾ ਟਰੀਟਮੈਂਟ ਆਪਾਂ ਫਿਰ ਕਿਉਂ ਦਿੰਦੇ ਹਾਂ ਕਿ ਜਿਹੜੇ ਲੱਛਣ ਨੇ ਜਿਹੜੇ ਬੱਚੇ ਨੂੰ ਤੰਗ ਕਰ ਰਹੇ ਨੇ, ਤਾਂ ਕਿ ਬੱਚੇ ਨੂੰ ਅਸੀਂ ਈਜ਼ ਆਫ ਕਰ ਸਕੀਏ। ਉੱਦਾਂ ਹੀ ਉਸੇ ਤਰ੍ਹਾਂ ਜਿਹੜੇ ਤੁਸੀਂ ਕਹੇ ਕਿ ਕੋਈ ਮਾਤਾ ਨਿਕਲੀ ਹੈ ਤਾਂ ਉਹਦੇ ਕੋਲ, ਦੇਖੋ, ਬਾਬਿਆਂ ਕੋਲ ਜਾਣ ਦਾ ਤਾਂ ਕੋਈ ਫਾਇਦਾ ਨਹੀਂ, because ਉਹਨਾਂ ਨੇ ਜੋ ਵੀ ਕਰਨਾ ਹੈ, I don't know ਉਹ ਉਹਨਾਂ ਦਾ ਕੀ ਟਰੀਟਮੈਂਟ ਹੈ, ਬਟ then ultimately virus ਨੇ ਆਪਣੇ ਆਪ ਸ਼ੈਡ ਆਫ ਹੋਣਾ ਹੈ। ਆਪਣੇ ਪ੍ਰੋਪਰ ਡਾਕਟਰ ਕੋਲ ਜਾਓ, ਤੁਹਾਨੂੰ ਉਹ ਸਹੀ ਗਾਈਡ ਕਰਨਗੇ ਵੀ ਦਵਾਈਆਂ ਬਹੁਤ ਜ਼ਿਆਦਾ ਨਹੀਂ ਜ਼ਰੂਰਤ ਹੁੰਦੀ ਵਾਇਰਸ 'ਚ, because ਬਹੁਤ ਸਾਰੇ ਲੋਕ ਖੁਦ ਹੀ ਆਪਣੇ ਆਪ ਦਵਾਈਆਂ ਦੇਣ ਲੱਗ ਜਾਂਦੇ। ਔਰ ਹਰ ਫੀਵਰ ਨੂੰ, ਜਿੰਦਾ ਚਾਹੇ ਕੋਈ ਬੈਕਗਰਾਉਂਡ ਹੈ ਵਾਇਰਲ ਨਾਲ ਨਹੀਂ ਹੈਗਾ, ਜਾਂ ਜਿਹਦੇ ਤੋਂ ਬਾਅਦ ਕੋਈ ਵੀ ਰੈਸ਼ ਆ ਰਹੀ ਹੈ, ਉਹਨੂੰ ਮਾਤਾ ਹੀ ਕਿਹਾ ਜਾਂਦਾ ਹੈ, ਐਸਾ ਨਹੀਂ ਹੈ। There are many kind of rashes, ਬਹੁਤ ਤਰ੍ਹਾਂ ਦੀ ਰੈਸ਼ ਹੁੰਦੀ ਹੈ। ਹਰ ਇੱਕ ਚੀਜ਼ ਮਾਤਾ ਦੇ ਵਿੱਚ ਫਿੱਟ ਨਹੀਂ ਹੁੰਦੀ, ਜਾਂ ਜਿਹਨੂੰ ਆਪਾਂ ਕਹੀਏ ਕਿ ਵਾਇਰਲ ਐਗਜ਼ੀਮਾਸ 'ਚ ਫਿੱਟ ਨਹੀਂ ਹੁੰਦੀ। ਇਹ ਟੈਕਨੀਕਲੀ ਵਰਡ ਹੈ ਜੀ ਸਾਰੀਆਂ ਐਗਜ਼ੈਂਥਮਸ ਦਾ।
ਜ਼ਿਆਦਾ ਦਵਾਈਆਂ ਦੇਣ ਨਾਲ ਇਮਿਊਨਿਟੀ ਕਮਜ਼ੋਰ ਹੁੰਦੀ ਬੱਚੇ ਦੀ। ਜਦੋਂ ਅਸੀਂ ਜ਼ਿਆਦਾ ਮੈਡੀਸਿਨ ਦੇ ਰਹੇ ਹੁੰਦੇ ਹਾਂ, ਇਮਿਊਨਿਟੀ ਕਮਜ਼ੋਰ ਹੁੰਦੀ, ਬੱਚਾ ਆਪ ਉਹ ਦਵਾਈਆਂ ਨਾਲ ਜਿਵੇਂ ਜਿਵੇਂ ਸੰਘਰਸ਼ ਨਹੀਂ ਕਰ ਪਾਉਂਦਾ ਆਪਦੇ ਸਰੀਰ ਨਾਲ।
ਦੇਖੋ, ਇਹ ਗੱਲ ਜਿਹੜੀ ਦਵਾਈਆਂ ਦੇ ਨਾਲ ਸਾਰੀ ਟੈਗ ਕਰ ਦਿੱਤੀ, ਉਹ ਬੇਸਿਕਲੀ ਐਂਟੀਬਾਇਓਟਿਕਸ ਵਾਸਤੇ ਹੈ। ਬਿਲਕੁਲ ਸਹੀ ਹੈ ਇਹ ਗੱਲ ਕਿ ਆਪਾਂ ਜੇ ਐਂਟੀਬਾਇਓਟਿਕਸ ਬਹੁਤ ਬਾਰ-ਬਾਰ ਦਿੰਦੇ ਰਹਿੰਦੇ ਹਾਂ ਐਂਡ ਅਨਨੈਸੈਸਰਲੀ ਦਿੰਦੇ ਹਾਂ ਜਾਂ ਐਪਰੋਪਰੀਏਟ ਟਾਈਮ ਲਈ ਨਹੀਂ ਦਿੰਦੇ, ਜਿਵੇਂ ਤੁਸੀਂ ਦਵਾਈ ਦਿੰਦੀ ਕੋਈ ਵੀ ਜਾਂ ਐਪਰੋਪਰੀਏਟ ਡੋਜ਼ 'ਚ ਨਹੀਂ ਦਿੰਦੇ, ਤਾਂ ਉਹਦੀ ਰੈਜ਼ਿਸਟੈਂਸ ਆਉਣ ਲੱਗ ਜਾਂਦੀ ਹੈ। ਸੋ ਤਾਂ ਹੀ ਅੱਜ ਕੱਲ੍ਹ ਤੁਸੀਂ ਦੇਖੋ, ਉਹੀ ਐਂਟੀਬਾਇਓਟਿਕ ਜਿਹੜੇ ਅੱਗੇ ਖਾਂਸੀ ਜ਼ੁਕਾਮ ਲਈ ਯੂਜ਼ ਹੁੰਦੇ ਸੀ, ਉਹ ਹੁਣ ਅੱਜ ਕੱਲ੍ਹ ਬਿਨਾਂ ਖਾ ਜਿਹੜੀ ਵਾਇਰਲ ਇਨਫੈਕਸ਼ਨ ਹੈ ਉਹਦੇ 'ਚ ਵੀ ਦੇ ਦਿੱਤੇ ਜਾਂਦੇ ਨੇ। ਸੋ ਉਸ ਕਰਕੇ ਡੈਫੀਨੇਟਲੀ ਅਸੀਂ ਕਹਿੰਦੇ ਹਾਂ ਕਿ ਬੱਚੇ ਦਾ ਆਪਣਾ ਇਮਿਊਨ ਸਿਸਟਮ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਹੈ ਔਰ ਇਨ ਫਿਊਚਰ ਬਾਈ ਚਾਂਸ ਕਿਸੇ ਵੇਲੇ ਹੁਣ ਰੱਬ ਨਾ ਕਰੇ ਉਹਨੂੰ ਕਿਸੇ ਹਾਇਰ ਐਂਟੀਬਾਇਓਟਿਕ ਦੀ ਲੋੜ ਪੈਂਦੀ ਹੈ, ਤਾਂ ਉਹਨਾਂ ਦਾ ਅਸਰ ਨਹੀਂ ਆਉਂਦਾ ਹੈ।
ਮਤਲਬ ਆਖਰੀ ਮੇਰਾ ਸਵਾਲ ਇਹ ਹੈਗਾ, ਬੱਚੇ ਨੂੰ ਹਾਈ ਫੀਵਰ ਹੁੰਦਾ ਤਾਂ ਉਸ ਨੂੰ ਨੁਹਾ ਦੇਣਾ ਚਾਹੀਦਾ ਜਾਂ ਉਸਦੇ ਪੱਟੀਆਂ ਕਰ ਦੇਣੀਆਂ ਚਾਹੀਦੀਆਂ ਨੇ?
ਬਿਲਕੁਲ ਜੀ, ਐਕਚੁਅਲੀ ਫਿਲਮੀ ਸਟਾਈਲ ਹੈ ਪੱਟੀਆਂ ਕਰਨ ਦਾ। ਆਪਾਂ ਦੇਖਦੇ ਹਾਂ ਪਿਕਚਰਾਂ 'ਚ ਵੀ, ਉਹਦੇ 'ਚ ਵੀ ਇਹੀ ਦਿਖਾਇਆ ਜਾਂਦਾ ਕਿ ਗਿੱਲੀ ਪਿੱਟੀ ਕਰਕੇ ਸਿਰ 'ਤੇ ਰੱਖਿਆ ਜਾਂਦਾ। ਉਹਦਾ ਮਤਲਬ ਇਹ ਹੈ ਕਿ ਸਕਿਨ ਦੇ ਉੱਪਰ ਇੱਕ ਲੇਅਰ ਠੰਡੀ ਪਾਣੀ ਦੀ ਰੱਖ ਦਿਓ, ਜਦੋਂ ਉਹ ਹੀਟ ਇਵੈਪੋਰੇਟ ਹੋਏਗੀ, ਜਦੋਂ ਪਾਣੀ ਇਵੈਪੋਰੇਟ ਹੁੰਦਾ ਹੈ ਤੇ ਨੀਚੇ ਵਾਲੇ ਸਰਫੇਸ ਨੂੰ ਠੰਡਾ ਕਰ ਜਾਂਦਾ ਹੈ। ਅਗਰ ਟੈਕਨੀਕਲੀ ਕਹੀਏ ਤਾਂ ਇਹਨੂੰ ਲੇਟੈਂਟ ਹੀਟ ਕਹਿੰਦੇ ਆ ਕਿ ਉਹ ਲੈ ਕੇ ਚਲਾ ਜਾਂਦਾ ਹੈ ਆਪਣਾ ਫਲੂਇਡ, ਸੋ ਉਸ ਕਰਕੇ ਸਰਫੇਸ ਠੰਡਾ ਹੋ ਜਾਂਦਾ ਹੈ। So this is what we are using. ਅਸੀਂ ਇਹਨੂੰ ਯੂਜ਼ ਕਿੱਦਾਂ ਕਰਦੇ ਹਾਂ? ਅਸੀਂ ਕਹਿੰਦੇ ਹਾਂ ਕਿ ਬੱਚੇ ਨੂੰ ਨਵਾ ਦਿਓ, ਉਹਦੇ ਨਾਲ ਸਰਫੇਸ ਟੈਂਪਰੇਚਰ ਠੰਡਾ ਹੋ ਜਾਏਗਾ, it will be really very helpful, ਬੁਖਾਰ ਨੀਚੇ ਆ ਜਾਏਗਾ। Because ਛੋਟੇ ਬੱਚਿਆਂ 'ਚ ਬੁਖਾਰ ਜਲਦੀ ਉਤਾਰਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਦਵਾਈ ਦਾ ਅਸਰ ਆਉਣ ਲੱਗਾ ਲੱਗਦਾ ਹੈ ਟਾਈਮ ਜੀ, ਵੀਹ ਤੋਂ ਪੱਚੀ ਮਿੰਟ ਦਵਾਈ ਦੇ ਮੋਡ ਐਕਸ਼ਨ ਨੂੰ ਵੀ ਲੱਗਦੇ ਹੈ, ਬਟ ਨਵਾਉਣ ਦਾ ਕੰਮ ਸਾਡਾ ਬੁਖਾਰ ਉਤਰ ਜਾਂਦਾ ਹੈ ਦੋ ਤੋਂ ਚਾਰ ਮਿੰਟਾਂ 'ਚ। It's really really helpful.
ਦੁੱਧ ਦਹੀਂ ਦਾ ਮਤਲਬ ਕਿੰਨਾ ਕੁ ਸੇਵਨ ਕਰਨਾ ਚਾਹੀਦਾ ਅਗਰ ਬੱਚੇ ਨੂੰ ਜਿਵੇਂ ਹਾਈ ਫੀਵਰ ਜਾਂ ਖਾਂਸੀ ਹੁੰਦੀ ਹੈ, ਦੁੱਧ ਜਾਂ ਦਹੀਂ ਦੋਨਾਂ ਚੀਜ਼ਾਂ 'ਚ ਕੋਈ?
ना तो दूध से खांसी बढ़ती है और ना ही दही से। So it's very important, unless until आप कोई एलर्जिक हो किसी चीज़ से तो बात अलग है, अदरवाइज़ ਦੁੱਧ, ਦਹੀਂ, ਕੇਲਾ, ਚਾਵਲ ਖਾਣ ਨਾਲ ਖੰਘ ਨਹੀਂ ਵੱਧਦੀ। ਇਹ ਵੀ ਆਪਣੇ ਕੁਝ ਜੁੜੇ ਹੋਏ ਮਿਥਸ ਨੇ। ਸੋ ਅਗਰ ਤੁਹਾਡੇ ਬੱਚੇ ਨੂੰ ਖਾਂਸੀ ਹੈ ਤਾਂ ਹਮੇਸ਼ਾ ਹੀ ਅਸੀਂ ਇਹ ਮੈਸੇਜ ਦਿੰਦੇ ਹਾਂ ਪੈਰੈਂਟਸ ਨੂੰ ਵੀ ਤੁਸੀਂ ਬੱਚੇ ਨੂੰ ਖਵਾਓ, ਕੁਛ ਹੀ ਖਵਾਓ ਔਰ ਕੁਛ ਵੀ ਖਵਾ ਕੇ ਦਵਾਈ ਦਿਓ। ਸੋ ਇਹਦੇ 'ਚ ਇਹ ਨਹੀਂ ਦੇਖਣਾ ਕਿ ਕਿਹੜੀ ਚੀਜ਼ ਬੱਚੇ ਨੂੰ ਪਸੰਦ, ਇਹੀ ਦੇਖੋ ਕਿ ਜਿਹੜੀ ਚੀਜ਼ ਪਸੰਦ ਹੈ, because ਆਪਾਂ ਕਹੀਏ ਕਿ ਚਾਰ ਚੀਜ਼ਾਂ ਬੱਚੇ ਨੂੰ ਪਸੰਦ ਨੇ, ਉਹਨੇ 'ਚ ਦੋ ਤਾਂ ਆਪਾਂ ਹੀ ਮਨਾ ਕਰ ਦਾਂਗੇ, ਨਾ ਦਹੀਂ ਖਾਣ ਦੇਣੀ ਹੈ, ਨਾ ਕੇਲਾ ਖਾਣ ਦੇਣਾ। ਸੋ ਉਹਦੇ ਲਈ ਬੱਚੇ ਲਈ ਬਹੁਤ ਰਿਸਟ੍ਰਿਕਟਡ ਹੋ ਜਾਂਦਾ ਹੈ ਔਰ ਬਿਮਾਰ ਬੱਚੇ ਨੂੰ ਓਬਵੀਅਸਲੀ ਦਵਾਈਆਂ ਵੀ ਦੇਣੀਆਂ ਨੇ, ਸੋ ਮਦਰ ਮਦਰ ਲਈ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਸੋ ਆਈ ਆਲਵੇਜ਼ ਸੇ ਮਦਰ ਨੂੰ ਕਿ ਜੋ ਮਰਜ਼ੀ ਖਵਾਓ, ਬਸ ਬੱਚੇ ਨੂੰ ਖੁਸ਼ ਰੱਖੋ ਜਦੋਂ ਬਿਮਾਰ ਹੈ, ਕਿਉਂਕਿ ਉਹਨੂੰ ਪਰੇਸ਼ਾਨ ਨਾ ਕਰੀਏ ਹੋਰ, ਤੇ ਦਵਾਈ ਕੁਝ ਖਵਾ ਕੇ ਹੀ ਦੇਣੀ ਹੈ।
ਫਿਰ ਮੇਰਾ ਆਖਰੀ ਸਵਾਲ ਹੈਗਾ, ਮਤਲਬ ਹੁਣ ਲਾਸਟ ਹੀ, ਮਤਲਬ ਜਿਵੇਂ ਕਹਿੰਦੇ ਨੇ ਬੱਚੇ ਨੂੰ ਦਿਮਾਗ ਦੇ ਰਾਹੀਂ ਬੁਖਾਰ, ਕਹਿੰਦੇ ਅੱਜ ਕੱਲ੍ਹ ਜ਼ਿਆਦਾ ਸਿਰ ਦੇ ਰਾਹੀਂ ਬੁਖਾਰ ਹੋ ਰਿਹਾ, ਉਸ ਸਮੇਂ ਕੀ ਦੇਣ ਬੱਚੇ, ਕਿਉਂਕਿ ਮਾਂ ਪਿਓ ਘਬਰਾ ਜਾਂਦੇ ਨੇ।
ਨਹੀਂ, ਜ਼ਿਆਦਾ ਨਹੀਂ ਹੋ ਰਿਹਾ ਅੱਜ ਕੱਲ੍ਹ, ਜ਼ਿਆਦਾ ਨਹੀਂ, ਬਟ ਕੋਈ ਵੀ ਫੀਵਰ, ਹਾਈ ਗ੍ਰੇਡ ਫੀਵਰ, ਜਦੋਂ ਬੁਖਾਰ ਬਹੁਤ ਤੇਜ਼ ਹੋ ਜਾਂਦਾ ਹੈ, definitely there are chances in particular age groups, ਮਤਲਬ ਛੋਟੇ ਬੱਚਿਆਂ 'ਚ ਛੇ ਮਹੀਨੇ ਤੋਂ ਛੇ ਮਹੀਨੇ ਤੋਂ ਲੈ ਕੇ ਡੇਢ ਸਾਲ, ਨਹੀਂ ਤਾਂ ਈਵਨ ਫਾਈਵ ਇਅਰਸ ਤੱਕ ਅਸੀਂ ਕਹਿੰਦੇ ਹਾਂ ਬੱਚਿਆਂ ਨੂੰ ਰਿਸਕ ਹੁੰਦਾ ਹੈ ਜੀ। ਜਦੋਂ ਬੁਖਾਰ ਬਹੁਤ ਤੇਜ਼ ਹੋ ਜਾਂਦਾ ਹੈ ਤਾਂ ਕਈ ਵਾਰੀ ਜਦੋਂ ਸਿਰ ਦਾ ਪ੍ਰੈਸ਼ਰ ਵੱਧ ਜਾਂਦਾ ਹੈ, ਉਹਦੇ 'ਚ ਬੱਚਿਆਂ ਨੂੰ ਪਹਿਲਾਂ ਨੌਸ਼ੀਆ ਬਹੁਤ ਜ਼ਿਆਦਾ ਹੁੰਦਾ ਹੈ, ਮਤਲਬ ਉਲਟੀ ਜੈਸਾ ਹੋਣ ਲੱਗ ਜਾਂਦਾ ਹੈ, ਉਲਟੀ ਵੀ ਆ ਜਾਂਦੀ ਹੈ, ਔਰ ਬਹੁਤ ਜ਼ਿਆਦਾ ਫੀਵਰ ਹੋ ਜਾਏ ਤਾਂ there are chances of seizure, ਮਾਨੇ ਦੌਰਾ ਵੀ ਆ ਜਾਂਦਾ ਹੈ। ਸੋ ਉਹਨੂੰ ਇੱਦਾਂ ਹੀ ਕਿਹਾ ਜਾਂਦਾ ਹੈ ਜੀ ਆਪਣੀ ਭਾਸ਼ਾ 'ਚ, ਲੋਕਲ ਭਾਸ਼ਾ 'ਚ, ਕਿ ਬੱਚ ਦਿਮਾਗ 'ਤੇ ਚੜ੍ਹ ਗਿਆ ਬੁਖਾਰ ਜਾਂ ਦਿਮਾਗ ਨੂੰ ਚੜ੍ਹ ਗਿਆ। ਸੋ ਉਹਦੇ ਲਈ ਵੀ ਇਹੀ ਇੰਸਟਰਕਸ਼ਨ ਹੈ, ਆਪਣੀ ਦਵਾਈ ਟਾਈਮ ਸਿਰ ਲਓ, ਦਵਾਈ ਦਾ ਅਸਰ ਆਉਣ ਲੱਗਾ ਟਾਈਮ ਲੱਗਣਾ ਹੈ। ਜੇ ਬੁਖਾਰ ਬੱਚੇ ਨੂੰ ਬਹੁਤ ਤੇਜ਼ ਹੈ ਤਾਂ ਉਹਨੂੰ ਨਵਾ ਦਿਓ। ਔਰ ਅਗਰ ਤੁਹਾਡੇ ਬੱਚੇ ਨੂੰ ਪਹਿਲਾਂ ਕਦੀ ਦੌਰਾ ਆਇਆ ਹੋਇਆ ਜਾਂ ਬੁਖਾਰ 'ਚ ਦੌਰਾ ਆਉਂਦਾ ਹੈ ਤਾਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਲਈ ਹੋਰ ਵੀ ਸਤਰਕ ਰਹਿਣਾ ਪਏਗਾ। ਅਤੇ ਕੁਛ ਇੱਦਾਂ ਦੀਆਂ ਦਵਾਈਆਂ ਵੀ ਆਉਂਦੀਆਂ ਨੇ ਕਿ ਦੌਰੇ ਦੇ ਦੌਰਾਨ ਤੁਹਾਨੂੰ ਉਹ ਦਵਾਈਆਂ ਕਿਸੇ ਹੋਰ ਰੂਟ ਤੋਂ ਵੀ ਪਾਈਆਂ ਜਾ ਸਕਦੀਆਂ ਨੇ, ਉਹਦੇ ਬਾਰੇ ਆਪਣੇ ਡਾਕਟਰ ਨੂੰ ਜ਼ਰੂਰ ਪੁੱਛੋ ਔਰ ਬਹੁਤ ਸਤਰਕ ਰਹੋ ਜੇ ਪਹਿਲਾਂ ਕਦੀ ਵੀ ਤੁਹਾਨੂੰ ਫੀਵਰ ਦੇ ਵਿੱਚ ਦੌਰਾ ਆਇਆ ਹੋਇਆ ਤਾਂ।
ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you ਜੀ।
ਸੋ ਇਸ ਸਾਈਡ ਡਾਕਟਰ ਪ੍ਰਭਜੀਤ ਕੌਰ, ਜਿਨ੍ਹਾਂ ਨੇ ਜੋ ਗੱਲਾਂ ਦੱਸੀਆਂ ਨੇ, ਤੁਸੀਂ ਵੀ ਆਪਣੇ ਜਿਹੜੇ ਪੱਲੇ ਜ਼ਰੂਰ ਬੰਨ੍ਹ ਲਓ, ਜੇਕਰ ਅਜਿਹੀ ਸਿੰਪਟਮ ਹੁੰਦੇ ਨੇ ਜਾਂ ਬੱਚੇ ਨੂੰ ਅਜਿਹੀ ਜਿਹੜੀ ਡਾਈਟ ਹੈਗੀ ਬਹੁਤ ਜ਼ਰੂਰੀ ਹੈਗੀ ਹੈ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ। ਕਹਿਣਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।